ਤਨ ਤੰਦੀ ਰਹਿਣ ਵਾਲੀ ਆ ਮੇਰੇ ਘਰ ਵਾਲੇ ਤੋਂ 10 ਸਾਲ ਹੋ ਗਏ ਉਹ ਅੱਡ ਰਹੇ ਨੇ ਮੈਂ ਅੱਡ ਰਹਿ ਰਹੀ ਆ ਮੇਰਾ ਇੱਕ ਬੇਟਾ ਇੱਕ ਬੇਟੀ ਆ ਮੇਰੇ ਬੇਟੇ ਦਾ ਦੋਸਤ ਬਣ ਗਿਆ ਸੈਮੋ ਮਸੀ ਉਹਦੇ ਘਰ ਸਾਡੇ ਆਉਣ ਜਾਣਾ ਹੋ ਗਿਆ ਉਹਨੇ ਸਾਡੇ ਘਰ ਆਉਣਾ ਜਾਣਾ ਕਰਤਾ ਬਾਅਦ ਚ ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਨਾਲ ਰਿਲੇਸ਼ਨ ਬਣਾ ਅਸੀਂ ਰਿਲੇਸ਼ਨ ਬਣਾ ਲਏ ਉਹਨਾਂ ਤੇ ਬਾਅਦ ਚ ਕਹਿੰਦਾ ਕਿ ਵਿਆਹ ਮੇ ਨਾਲ ਵਿਆਹ ਕਰਵਾ ਵਿਆਹ ਦੇ ਚਾਂਸੇ ਦਿੰਦਾ ਰਿਹਾ ਮੈਨੂੰ ਮੈਂ ਕਿਹਾ ਕਿ ਆਂਦਾ ਹੀ ਮੇਰਾ ਮਤਲਬ ਕਿ ਤਲਾਕ ਹੋਇਆ ਤੇ ਮੇਰੇ ਦੋ ਬੱਚੇ ਨੇ ਉਹ ਬੁਟੀ ਨਾਲ ਲੱਗੀ ਤੇ ਤੂੰ ਮੇਨਾ ਲੇਸ਼ਨ ਬਣਾ ਮੈਂ ਉਹਨਾਂ ਲੇਸ਼ਨ ਵਾਲੇ ਉਹਨੇ ਬਾਅਦ ਚ ਮੇਰੀਆਂ ਵੀਡੀਓ ਬਣਾ ਲੀਆਂ ਧਮਕੀ ਦੇ ਜ਼ੋਰ ਤੇ ਮੇਰੀਆਂ ਵੀਡੀਓ ਬਣਾ ਲੀਆਂ ਤੇ ਫਿਰ ਕਹਿ ਲੱਗਾ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ ਨੇ ਕਿੰਨੀ ਜਿਹੜੀ ਸੀ ਮੇਰੀ ਬੇਟੀ ਦੀ ਨਾਨਣ ਸੀ ਉਹਦੇ ਨਾਲ ਜਿਹਦਾ ਸੰਬੰਧ ਹੋ ਗਿਆ ਸੈਮੋ ਮਸੀਦ ਦਾ ਤੇ ਇਹ ਦੋਨੇ ਰਲ ਕੇ ਮੇਰੀਆਂ ਵੀਡੀਓ ਵਾਇਲ ਕਰਤੀਆਂ ਇਹਨਾਂ ਦੋਨਾਂ ਨੇ ਇਹ ਮੈਨੂੰ ਮਤਲਬ ਕਿ ਦੋਨੇ ਦੋਸ਼ੀ ਬਾਹਰ ਤੁਰੇ ਫਿਰਦੇ ਨੇ ਮੈਨੂੰ ਇਨਸਾਫ ਚਾਹੀਦਾ ਤੇ ਸੈਮੂਮਸੀ ਤੇ ਗਿੰਨੀ ਇਹਨਾਂ ਦੋਨਾਂ ਨਾਲ ਕੇ ਮੇਰੀ ਵੀਡੀਓ ਵਾਇਲ ਕੀਤੀ ਆ ਮੈਨੂੰ ਧਮਕੀਆਂ ਦਿੰਦੇ ਨੇ ਮਰਨ ਦੀਆਂ ਮਾਰਨ ਦੀਆਂ ਸਾਰੀਆਂ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਲੈ ਲੇਗੀ ਗ੍ਰਿਫਤਾਰਨੀ ਕੀਤਾ ਨਾਂ ਮੀਡੀਆ ਮਨਜੀਤ ਕੌਰ ਵਾਈਫ ਓ ਕੁਲਦੀਪ ਸਿੰਘ ਇਹਦੇ ਬਿਆਨ ਦੇ ਉੱਤੇ ਤਾਣਾ ਸਿਟੀ ਕੇ ਐਫਆਈਆ 295 ਬੜਾ ਕਰੀ ਆਈਡੀ ਐਕ ਤੇ 351 ਤੋਂ ਬੀ ਐਨ ਐਸ ਐ ਦਰਜ ਹੋਈ ਹੈ ਕਿ ਡੈਡੀ ਨੇ ਕਿਹਾ ਕਿ ਇੱਕ ਸੈਮੂਮਸੀ ਆ ਤਰ ਤਰ ਦਾ ਉਦੇ ਨਾਲ ਇਹ ਰਿਲੇਸ਼ਨਸ਼ਿਪ ਤੇ ਉਹ ਵਿਆਹ ਦਾ ਝਾਂਸਾ ਲੇ ਕੇ ਇਹਨਾਂ ਸਬੰਧ ਬਣਾਉਂਦਾ ਰਿਹਾ ਕਿਉਂਕਿ ਇਹਦਾ ਜਿਹੜਾ ਮਨਜੀਤਕੌਰ ਦਾ ਪਤੀ ਆ ਇਹ ਕਾਫੀ ਸਮੇਂ ਤੋਂ ਦੋਵੇਂ ਪਤੀ ਪਤਨੀ ਲਗ ਲਗ ਰਹੇ ਰਹੇ ਉਹਨੇ ਉਹਨਕੇ ਲੇਡੀ ਰੱਖ ਲਈ ਐ ਤੇ ਇਹ ਜਿਹੜਾ ਸਰਮੋ ਸਿੰਘ ਤਾਂ ਹੋਣਾ ਉਹਨੂੰ ਸ਼ਾਦੀ ਕਰਨ ਤੋਂ ਇਨਕਾਰ ਕਰਦਾ ਸੀ ਤੇ ਇਹਦੇ ਗਾਂ ਹੁਣ ਰਿਲੇਸ਼ਨ ਕੋਈ ਗਿੰਨੀ ਕਨੀ ਲੜਕੀ ਆ ਇਹਦੀ ਕੁੜੀ ਦੀ ਨਾਨਾਣ ਆ ਮਨਜੀਤਕੌਰ ਦੀ ਉਹ ਇਹਦਾ ਅੰਕ੍ਰਸ਼ ਸਬੰਧ ਜ਼ਿਆਦਾ ਦੇ ਹੋ ਗਏ ਉਹਨਾਂ ਦੋਵਾਂ ਜਣਿਆਂ ਨੇ ਰਲ ਕੇ ਇਹਦੀ ਕੋਈ ਸ਼ਰੀਰਲੀ ਵੀਡੀਓ ਬਣਾਈ ਉਹ ਵਕਵਾ ਗੁਰਪੰਜ ਵਾਇਰਲ ਕਰਤੀ ਜੇ ਤੇ ਮੁਕੱਦਮਾ ਦਰਜ ਕੀਤਾ ਤੇ ਇਹਦੀ ਤਵਕੀਸ਼ ਕੀਤੀ ਜਾ ਰਹੀ ਹੈ ਤੇ ਗੋਸ਼ਿਆਂ ਨੂੰ ਜਲਦੀ ਰੈਸਟ ਕੀਤਾ ਜਾਊਗਾ ਤਾਂ ਉਹਨਾਂ ਦੱਸਿਆ ਵੀ ਇਹ ਜਿਹੜਾ ਸੈਮਮ ਸਿੰਘ ਹੈ ਇਹ ਬੇਸਿਕਲੀ ਮਨਜੀਤ ਕੌਰ ਦੇ ਲੜਕੇ ਦਾ ਦੋਸਤ ਹੀ ਸੀ ਪਹਿਲਾਂ ਦੋਸਤੀ ਤੋਂ ਕਰਕੇ ਘਰ ਆਉਣ ਜਾਣ ਹੋ ਗਿਆ ਤੇ ਫਿਰ ਉਹਨੇ ਕਿਤੇ ਤੇ ਮਾੜੀ ਨਿਗਾਹ ਲਾਤੀ ਉਹਨਾਂ ਸ਼ਰੀਪਸ ਬੰਦ ਹੋਣੀ ਤੇ ਗ੍ਰਿਫਤਾਰੀ ਇਹਨਾਂ ਦੀ ਨਹੀਂ ਇਹਨਾਂ ਮਗਰ ਪੁਸਤੀ ਮਾਂ ਲੱਗੀਆਂ